ਦੋਸਤੋ, ਮੈਂ ਕਈ ਵਾਰ ਗੱਲ ਕਰਦਿਆਂ ਜਿਹੜੀ ਸਰਦਾਰ ਪ੍ਰਗਟ ਸਿੰਘ ਉਹਨਾਂ ਦੀ ਗੱਲ ਕੀਤੀ ਹੈ ਕਿ ਪੰਜਾਬ ਨੂੰ ਇਦਾਂ ਦੇ ਆਗੂਆਂ ਦੀ ਬੜੀ ਜ਼ਰੂਰਤ ਹੈ, ਤੇ ਇੱਕ ਵਾਰ ਖੈਰ ਫਿਰ ਉਹਨਾਂ ਨੇ ਦਿਖਾ ਲਿਆ ਕਿ ਜਿਸ ਤਰੀਕੇ ਨਾਲ ਆਪੋਜੀਸ਼ਨ ਦੇ ਵਿੱਚ ਹੁੰਦਿਆਂ ਹੋਇਆਂ ਵੀ ਮੁੱਖ ਮੰਤਰੀ ਦਾ ਉਹ ਪਤਾ ਲੈਣ ਪਹੁੰਚੇ। ਤੇ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਗੱਲ ਪਤਾ ਕੀ ਹੈ ਕਿ ਜਿੱਦਾਂ ਹੀ ਸਰਦਾਰ ਪ੍ਰਗਟ ਸਿੰਘ ਭਗਵੰਤ ਮਾਨ ਦਾ ਪਤਾ ਲੈਣ ਪਹੁੰਚਦੇ ਨੇ, ਉਸ ਤੋਂ ਬਾਅਦ ਮੰਤਰੀਆਂ ਦਾ ਤਾਂਤਾ ਲੱਗ ਗਿਆ ਜੀ, ਫਲਾਣੇ ਨੇ ਵੀ ਸਿਹਤ ਦਾ ਹਾਲ ਪੁੱਛ ਲਿਆ, ਫਲਾਣੇ ਨੇ ਵੀ ਸਿਹਤ ਦਾ ਹਾਲ ਪੁੱਛ ਲਿਆ। ਵੀ ਭਾਈ ਤੁਸੀਂ ਪਹਿਲਾਂ ਕਿੱਥੇ ਸੀ? ਪਹਿਲਾਂ ਤੁਸੀਂ ਕਿਉਂ ਨਹੀਂ ਮੁੱਖ ਮੰਤਰੀ ਸਾਹਿਬ ਦੀ ਸਿਹਤ ਦਾ ਹਾਲ ਪੁੱਛਿਆ? ਜਿਹਦੇ ਬਾਬਤ ਆਪਾਂ ਸਵਾਲ ਵੀ ਉਠਾਏ ਸੀ ਕਿ ਕਿੱਧਰ ਨੂੰ ਜਿਹੜੀ ਆ ਸਾਰੀਆਂ ਸਥਿਤੀਆਂ ਕਿੱਧਰ ਨੂੰ ਜਾ ਰਹੀਆਂ ਨੇ, ਕੀ ਭਗਵੰਤ ਸਿੰਘ ਮਾਨ ਦੀ ਬਿਮਾਰੀ ਦਾ ਬਹਾਨਾ ਬਣਾ ਕੇ ਉਹਨਾਂ ਨੂੰ ਮੁੱਖ ਮੰਤਰੀ ਦੀ ਜਿਹੜੀ ਆ ਕੁਰਸੀ ਤੋਂ ਲਾਹੁਣ ਦਾ ਜਿਹੜਾ ਸਾਰਾ ਕੰਮਕਾਜ ਕੀਤਾ ਜਾ ਰਿਹਾ, ਵੀ ਉੱਧਰ ਨੂੰ ਕਹਾਣੀ ਜਾ ਰਹੀ ਹੈ। ਸੋ ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਖਹਿਰਾ ਸਾਹਿਬ ਨੇ ਵੀ ਜਿਹੜਾ ਕੁਝ ਸਟੇਟਮੈਂਟਾਂ ਦਿੱਤੀਆਂ ਨੇ, ਇਹਦੇ ਨਾਲ ਨਾਲ ਇੱਕ ਦੋ ਹੋਰ ਖਬਰਾਂ ਨੇ ਪੰਜਾਬ ਦੀ ਸਿਆਸਤ ਦੇ ਵਿੱਚ। bhai amritpal singh ਉਹਨਾਂ ਦਾ ਬੜਾ ਹੀ ਅਹਿਮ ਰੋਲ ਹੈ, ਉਹਨਾਂ ਦੇ ਪਿਤਾ ਜੀ ਦੀ ਬੀਤੇ ਦਿਨਾਂ ਦੇ ਵਿੱਚ ਸਟੇਟਮੈਂਟ ਆਈ ਸੀ, ਉਹਦੇ ਤੇ ਵੀ ਆਪਾਂ ਗੱਲ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ dev Inder Singh ਤੇ ਤੁਸੀਂ ਮੇਰੇ ਨਾਲ YouTube ਤੇ TikTok platforms ਤੇ ਜੁੜੇ ਹੋ, ਤੇ ਬੇਨਤੀ ਇਹ ਹੈ ਕਿ ਚਾਹੇ ਜਿਹੜੇ ਵੀ ਪਲੇਟਫਾਰਮ ਤੇ ਹੋ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਹਰ ਰੋਜ਼ ਆਪਣੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਨਾਲ ਜੁੜ ਕੇ ਅੰਤਰਰਾਸ਼ਟਰੀ ਤੇ ਰਾਸ਼ਟਰੀ ਮਸਲਿਆਂ ਦੇ ਉੱਤੇ ਜਿਹੜੀ ਸਾਂਝ ਪਾਈ ਜਾਵੇ। ਤੁਹਾਡੀ ਕੋਈ ਵੀ ਪ੍ਰਤੀਕਿਰਿਆ ਹੋਵੇ ਤੁਸੀਂ ਕਮੈਂਟ ਦੇ ਜ਼ਰੀਏ ਜਿਹੜੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਸੋ ਜੇਕਰ ਆਈਏ ਪਹਿਲਾਂ ਆਪਾਂ, ਖੈਰ ਜੀ ਭਗਵੰਤ ਸਿੰਘ ਮਾਨ ਨੂੰ ਛੁੱਟੀ ਮਿਲ ਗਈ ਹੈ। ਜੇਕਰ ਆਪਾਂ ਖਬਰ ਤੇ ਆਈਏ, ਉਹਨਾਂ ਨੂੰ ਛੁੱਟੀ ਵੀ ਮਿਲ ਗਈ ਹੈ ਤੇ ਉਹਨਾਂ ਨੇ ਜਿਹੜੀ ਆ ਮੀਟਿੰਗ ਵੀ ਸੱਦ ਲਈ ਹੈ। ਇਹਦੇ ਵਿੱਚ ਕਈ ਅਹਿਮ ਮਸਲਿਆਂ ਤੇ ਬੀਤੇ ਰੋਜ਼ ਹੀ ਉਹਨਾਂ ਨੇ ਜਿਹੜੀ ਗੱਲਬਾਤ ਕੀਤੀ। ਸ਼ਾਮ ਸਮੇਂ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲੀ। ਰਿਹਾਇਸ਼ ਤੇ ਪਹੁੰਚਦਿਆਂ ਹੀ ਉਹਨਾਂ ਨੇ ਸਰਕਾਰੀ ਸਮੀਖਿਆ ਜਿਹੜੀ ਆ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ। ਉਹ ਉਸ ਤੋਂ ਇਹ ਇਹ ਵੀ ਪਤਾ ਲੱਗਾ, ਚਰਨਜੀਤ ਭੁੱਲਰ ਉਹਨਾਂ ਦੀ ਰਿਪੋਰਟ ਆ ਟ੍ਰਿਬਿਊਨ ਦੇ ਵਿੱਚ, ਕਿ ਇਹ ਵੀ ਪਤਾ ਲੱਗਾ ਹੈ ਕਿ ਡਾਕਟਰਾਂ ਨੇ ਉਹਨਾਂ ਨੂੰ ਜ਼ਿਆਦਾ ਕੰਮ ਨਾ ਕਰਨ ਦੀ ਸਲਾਹ ਦਿੱਤੀ ਹੈ। ਮੁੱਖ ਮੰਤਰੀ ਨੇ ਬੀਤੇ ਦਿਨ ਮੋਹਾਲੀ ਦੇ ਹਸਪਤਾਲ ਚੋਂ ਵੀ ਜ਼ਰੂਰੀ ਫਾਈਲਾਂ ਕਲੀਅਰ ਕੀਤੀਆਂ ਨੇ। ਉਹਨਾਂ ਦੇ ਪ੍ਰਮੁੱਖ ਸਕੱਤਰ ਬੀ ਕੇ ਸਿੰਘ ਨੇ ਬੀਤੇ ਦਿਨੀ ਬੀਤੇ ਦਿਨ ਮੁੱਖ ਮੰਤਰੀ ਨਾਲ ਵਿੱਤ ਮਹਿਕਮੇ ਆਦਿ ਨਾਲ ਸੰਬੰਧਿਤ ਫਾਈਲਾਂ ਤੇ ਚਰਚਾ ਕੀਤੀ ਅਤੇ ਮੁੱਖ ਮੰਤਰੀ ਨੇ ਦਸਤਖਤ ਕੀਤੇ। ਮੁੱਖ ਮੰਤਰੀ ਨੇ ਅੱਜ ਸ਼ਾਮੀ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਸਰਕਾਰੀ ਕੰਮਾਂ ਬਾਰੇ ਚਰਚਾ ਕੀਤੀ। ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨਾਲ ਉਹਨਾਂ ਨੇ ਪਰਾਲੀ ਪ੍ਰਬੰਧਨ ਬਾਰੇ ਗੱਲਬਾਤ ਕੀਤੀ। ਜਿਹੜਾ ਸੋਮਵਾਰ ਵਾਲੇ ਦਿਨ ਉਹਨਾਂ ਨੇ ਪਰਾਲੀ ਪ੍ਰਬੰਧਨ ਨੂੰ ਲੈ ਕੇ ਵੀ ਮੀਟਿੰਗ ਸੱਦੀ ਹੋਈ ਹੈ। ਉੱਚ ਅਫਸਰਾਂ ਦੇ ਨਾਲ ਮੀਟਿੰਗ ਤੇ ਪੁਰਾਣੀਆਂ ਜਿਹੜਾ ਫਾਈਲਾਂ ਦਾ ਕੰਮ ਨਿਬੇੜਿਆ। ਸੋ ਇਸ ਤਰੀਕੇ ਨਾਲ ਕਹਿ ਲਓ ਕਿ ਉਹਨਾਂ ਨੇ ਜਿਹੜਾ ਜੀ ਆਪਣਾ ਕੰਮਕਾਜ ਸ਼ੁਰੂ ਕਰ ਦਿੱਤਾ। ਮੁੱਕਦੀ ਗੱਲ ਇਹ ਹੈ ਕਿ ਉਹਨਾਂ ਨੇ ਆਪਣਾ ਕੰਮਕਾਜ ਜਿਹੜਾ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਆਪਣਾ ਸ਼ੁਰੂ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਉਹਨਾਂ ਦੀ ਜਿਹੜੀ ਆ ਪ੍ਰਗਟ ਸਿੰਘ ਦੇ ਨਾਲ ਮੁਲਾਕਾਤ ਹੁੰਦੀ ਆ। ਉਸ ਤੋਂ ਬਾਅਦ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਜਿਹੜਾ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਮੋਹਾਲੀ ਦੇ ਜਿਹੜਾ ਅੱਛਾ ਨਹੀਂ ਸੌਰੀ ਮਾਫ ਕਰਨਾ, ਇਹ ਜਿਹੜੇ ਮੰਤਰੀ ਸਾਹਿਬਾਨ ਨੇ ਆਪਣੇ ਸਪੀਕਰ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਮੁੱਖ ਮੰਤਰੀ ਨੂੰ ਮਿਲ ਕੇ ਸਿਹਤ ਦਾ ਹਾਲ ਜਾਣਿਆ, ਜਦਕਿ ਖੇਤੀ ਮੰਤਰੀ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਨੇ ਉਹਨਾਂ ਨੇ ਮੋਹਾਲੀ ਦੇ ਸੋਹਾਣਾ ਗੁਰਦੁਆਰਾ ਸਾਹਿਬ ਦੇ ਵਿੱਚ ਮੁੱਖ ਮੰਤਰੀ ਦੀ ਸਿਹਤਯਾਬੀ ਲਈ ਅਰਦਾਸ ਕਰਵਾਈ ਹੈ। ਕੈਬਨਿਟ ਵਜ਼ੀਰਾਂ ਨੇ ਫੋਨ ਕਰਕੇ ਉਹਨਾਂ ਦੀ ਸਿਹਤ ਦਾ ਹਾਲ ਚਾਲ ਜਾਣਿਆ। ਸੋ ਬੁੱਧਵਾਰ ਨੂੰ ਤੁਹਾਨੂੰ ਪਤਾ ਕਿ ਉਹਨਾਂ ਨੂੰ ਜਿਹੜਾ ਅਚਾਨਕ ਸਿਹਤ ਖਰਾਬ ਹੋਣ ਦੇ ਚੱਲਦੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ।
ਇਹਦੇ ਨਾਲ ਨਾਲ ਜਿਹੜਾ ਝੋਨੇ ਦੀ ਫਸਲ ਦਾ ਬੜਾ ਰੌਲਾ ਪੈ ਰਿਹਾ। ਅੱਛਾ ਚਲੋ ਉਹਦੇ ਤੇ ਆਉਂਦੇ ਆਪਾਂ ਇੱਕ ਮਿੰਟ। ਪਹਿਲਾਂ ਜੇ ਦੇਖੀਏ ਤਾਂ ਜਿਹੜਾ ਪ੍ਰਗਟ ਸਿੰਘ ਮਿਲਦੇ ਨੇ ਇਹਨਾਂ ਨੂੰ, ਭਗਵੰਤ ਸਿੰਘ ਮਾਨ ਨੂੰ, ਤੇ ਉਸ ਤੋਂ ਬਾਅਦ ਇਹ ਸਾਰੇ ਜਿਹੜਾ ਮੰਤਰੀਆਂ ਦਾ ਦੌਰ ਦੌਰਾ ਸ਼ੁਰੂ ਹੁੰਦਾ ਕਿ ਇਸ ਤੋਂ ਪਹਿਲਾਂ ਇਹਨਾਂ ਨੂੰ ਕਿਸੇ ਨੇ ਰੋਕਿਆ ਸੀ, ਇਹ ਹੁਣ ਸਮਝ ਨਹੀਂ ਆ ਰਹੀ। ਹੁਣ ਦੇਖੋ, ਅੱਛਾ ਪ੍ਰਗਟ ਸਿੰਘ ਉਹਨਾਂ ਦੀ ਜਿਹੜੀ ਗੱਲਬਾਤ ਹੋਈ ਆ punjab television ਦੇ ਉੱਤੇ, ਉਹਨਾਂ ਨੂੰ ਜਿਹੜਾ ਇੱਕ ਦੋ ਉਹਨਾਂ ਦੇ ਇੰਟਰਸਟਿੰਗ ਗੱਲਾਂ ਨੇ ਉਹਦੇ ਵਿੱਚ ਪ੍ਰਗਟ ਸਿੰਘ ਉਹਨਾਂ ਨੂੰ ਪੁੱਛਿਆ ਗਿਆ ਕਿ ਵੀ ਤੁਹਾਨੂੰ ਕਿੱਦਾਂ ਦਾ ਲੱਗਾ, ਵੀ ਇਹ ਕੋਈ ਸਿਆਸੀ ਬਿਮਾਰੀ ਵਾਲੀ ਗੱਲ ਹੈ ਵੀ ਜਾਂ ਸੱਚੀਓ ਕੋਈ ਸੀਗਾ? ਤੇ ਪ੍ਰਗਟ ਸਿੰਘ ਹੁਣੀ ਕਹਿੰਦੇ ਵੀ ਯਾਰ ਮਿਕਸ ਐਂਡ ਮੈਚ ਜਿਹਾ ਹੀ ਲੱਗਦਾ ਸੀ, ਵੀ ਮੈਨੂੰ ਕੁਝ ਜ਼ਿਆਦਾ ਤਾਂ ਨਹੀਂ। ਬਾਕੀ ਉਹਨਾਂ ਨੇ ਕਿਹਾ ਕਿ ਭਗਵੰਤ ਸਿੰਘ ਮਾਨ ਅਦਾਕਾਰ ਵੀ ਨੇ, ਸੋ you never ਨੋ, ਉਹਨਾਂ ਦੇ ਕਹਿਣ ਦਾ ਗੱਲ ਤਾਂ ਇਹੀ ਸੀ। ਕਿਉਂਕਿ ਤੁਹਾਨੂੰ ਪਤਾ ਕਿ ਮੈਂ ਲਗਾਤਾਰ ਤੁਹਾਡੇ ਨਾਲ ਇਹ ਗੱਲ ਆਪਾਂ ਕਰ ਹੀ ਰਹੇ ਹਾਂ ਕਿ ਆਪ ਜਦੋਂ ਦੇ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋਈ ਆ ਉਦੋਂ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਕੀ ਕੁਝ ਚੱਲ ਰਿਹਾ, ਖਾਸ ਕਰਕੇ ਜਿਹੜੇ ਸਾਡੇ ਵਜ਼ੀਰੇ ਆਲਾ ਸਾਹਿਬ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੂੰ ਲੈ ਕੇ ਜਿਹੜਾ ਉਹਨਾਂ ਦੀ ਕੁਰਸੀ ਰਹਿਣੀ ਆ ਜਾਂ ਨਹੀਂ ਰਹਿਣੀ, ਇਹ ਬਹੁਤ ਕੁਝ ਜਿਹੜਾ ਚੱਲ ਰਿਹਾ, ਇੱਦਾਂ ਦੀਆਂ ਗੱਲਾਂ ਚੱਲ ਰਹੀਆਂ ਨੇ। ਸੋ ਇਸ ਕਰਕੇ ਇਹ ਸਵਾਲ ਉੱਠਦੇ ਨੇ। ਸੁਖਪਾਲ ਸਿੰਘ ਖਹਿਰਾ ਨੇ ਵੀ ਇਹ ਗੱਲ ਕਹੀ ਆ ਵੀ ਹੁਣ ਵੀ, ਕਿਉਂਕਿ ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਲੀਡਰ ਆਫ ਆਪੋਜੀਸ਼ਨ ਦੇ ਅਹੁਦੇ ਤੋਂ ਲਾਹਿਆ ਗਿਆ ਸੀ ਉਦੋਂ ਇੱਕ ਪਾਰਟੀ ਦਾ ਵੱਡਾ ਧੜਾ, ਜੇਕਰ ਤੁਹਾਨੂੰ ਯਾਦ ਹੋਵੇ ਬਠਿੰਡਾ ਦੇ ਵਿੱਚ ਇੱਕ ਰੈਲੀ ਵੀ ਹੋਈ ਸੀ, ਬਹੁਤ ਵੱਡਾ ਧੜਾ ਇੱਕ ਪਾਰਟੀ ਦਾ ਖਹਿਰਾ ਸਾਹਿਬ ਦੇ ਨਾਲ ਚਲੇ ਗਿਆ ਸੀ। ਭਗਵੰਤ ਸਿੰਘ ਮਾਨ ਦੇ ਉੱਤੇ ਦਬਾਅ ਸੀ ਕਿ ਕੀ ਐਕਸ਼ਨ ਲੈਂਦੇ ਨੇ, ਤੇ ਉਦੋਂ ਵੀ ਜਿਹੜਾ ਇਹ ਈਵਨ ਖਹਿਰਾ ਸਾਹਿਬ ਨੇ ਵੀ ਜ਼ਿਕਰ ਕੀਤਾ ਇਸ ਗੱਲ ਦਾ ਕਿ ਉਦੋਂ ਵੀ ਇਹ ਗੱਲ ਆ ਗਈ ਸੀਗੀ ਜਿਹੜਾ ਵੀ ਵੀ ਇਹ ਇਹਨਾਂ ਦੀ ਸਿਹਤ ਨਹੀਂ ਠੀਕ ਤਾਂ ਇਹਨਾਂ ਨੂੰ ਪੱਥਰੀ ਦੀ ਸ਼ਿਕਾਇਤ ਐਂਡ ਆਲ that, ਉਹਦੇ ਹਸਪੀਟਲ ਦੇ ਵਿੱਚ ਇਹਨਾਂ ਨੂੰ ਦਾਖਲ ਵੀ ਕਰਵਾ I think ਇਹ ਹੋ ਗਿਆ ਸੀ। ਸੋ ਕੀ ਉੱਦਾਂ ਦੀ ਤਾਂ ਨਹੀਂ ਕੋਈ ਗੱਲ, ਇਹ ਇਹਦੇ ਤੇ ਸੁਖਪਾਲ ਸਿੰਘ ਖਹਿਰਾ ਨੇ ਵੀ ਸਵਾਲ ਖੜੇ ਕੀਤੇ। ਪਰ ਇਹ ਤੁਸੀਂ ਦੇਖੋ ਹੁਣ ਪ੍ਰਗਟ ਸਿੰਘ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਪਹਿਲਾਂ ਕੋਈ ਮੁਲਾਕਾਤ ਦੇ ਲਈ ਕੋਈ ਤੈਅ ਕੀਤਾ ਸੀ, ਕਿਸੇ ਨੂੰ ਮਿਲੇ ਸੀ, ਕਿਸੇ ਨੂੰ ਫੋਨ ਕੀਤਾ ਸੀ? ਸਰਦਾਰ ਪ੍ਰਗਟ ਸਿੰਘ ਕਹਿੰਦੇ ਨੇ ਕਿ ਮੈਂ ਜੀ ਦੇਖੋ ਮੈਂ ਨਹੀਂ ਕਿਸੇ ਨੂੰ ਵੀ ਕਿਹਾ ਕੁਝ ਵੀ, ਮੈਂ ਜਿਸ ਹਸਪੀਟਲ ਜਾ ਕੇ ਮੈਂ ਸਿਕਿਉਰਿਟੀ ਨੂੰ ਦੱਸਿਆ ਕਿ ਮੈਂ ਸਿਹਤ ਦਾ ਪਤਾ ਕਰਨਾ ਚਾਹੁੰਦਾ, ਵੀ ਮੈਂ ਸਿਰਫ ਹਾਲ ਚਾਲ ਪੁੱਛਣ ਆਇਆ। ਉਹਨਾਂ ਨੇ ਕਿਹਾ ਕਿ ਸਾਨੂੰ ਥੋੜ੍ਹੀ ਜਿਹੀ ਵੇਟ ਕਰੋ ਕਿ ਸਾਨੂੰ ਪੁੱਛ ਲੈਣ ਦਿਓ, ਤੇ ਉਹਨਾਂ ਨੇ ਪੰਜ ਦਸ ਮਿੰਟ 'ਚ ਪੁੱਛ ਕੇ ਉੱਤੋਂ ਤੇ ਉਹਨਾਂ ਨੇ ਕਿਹਾ ਵੀ ਹਾਂ ਜਾਓ ਤੁਸੀਂ ਮਿਲ ਲਓ ਜਾ ਕੇ, ਕੋਈ ਰੋਕ ਟੋਕ ਨਹੀਂ। ਉਹਨਾਂ ਨੇ ਕਿਹਾ ਮੈਂ ਵਧੀਆ ਬੈਠਾ, ਗੱਲਾਂ ਬਾਤਾਂ ਕੀਤੀਆਂ ਸੋਹਣੀਆਂ, ਸਾਡੀਆਂ ਖੇਡਾਂ ਖੂਡਾਂ ਉੱਤੇ ਵੀ ਚਰਚਾ ਹੋਈ ਆ। ਫਸਟ ਲੇਡੀ ਆਫ ਪੰਜਾਬ ਮਤਲਬ ਕਿ ਭਗਵੰਤ ਸਿੰਘ ਮਾਨ ਦੀ ਪਤਨੀ ਜਿਹੜੇ ਉਹ ਵੀ ਉੱਥੇ ਮੌਜੂਦ ਸੀਗੇ, ਵੀ ਬਹੁਤ ਚੰਗੇ ਮਾਹੌਲ ਦੇ ਵਿੱਚ ਸਾਡੀ ਗੱਲਬਾਤ ਹੋਈ, ਕੋਈ ਇੱਦਾਂ ਦਾ ਮਸਲਾ ਹੀ ਨਹੀਂ ਸੀ, ਮੈਨੂੰ ਕਿਸੇ ਨੇ ਨਾ ਰੋਕਿਆ ਨਾ ਟੋਕਿਆ। ਉਸ ਤੋਂ ਬਾਅਦ ਇਹਨਾਂ ਸਾਰੇ ਵਜ਼ੀਰਾਂ ਦੀ ਜਿਹੜੀ ਆ ਇਹਨਾਂ ਦੀ ਗੱਲਬਾਤ ਸਾਹਮਣੇ ਆਉਂਦੀ ਆ। ਹੁਣ ਇਹਦੇ ਵਿੱਚ ਪਤਾ ਕੀ ਅਹਿਮ ਗੱਲ ਕੀ ਆ, ਜਦੋਂ ਆਪਾਂ ਬਾਰ-ਬਾਰ ਇਹ ਗੱਲ ਕਰਦੇ ਹਾਂ ਕਿ ਸ਼ਾਇਦ ਮੁੱਖ ਮੰਤਰੀ ਦੇ ਕੋਲੇ ਕੁਰਸੀ ਬਾਹਲਾ ਚਿਰ ਨਹੀਂ ਰਹਿਣੀ, ਜਿਹੜੀ ਇਹ ਵਜ਼ਾਰਤ ਹੈ ਨਾ ਵਜ਼ੀਰ ਆਲਾ ਸਾਹਿਬ ਦੇ ਕੋਲ, ਉਹ ਲੰਬਾ ਸਮਾਂ ਨਹੀਂ ਰਹਿਣੀ। ਉਹਦੀ ਵਜ੍ਹਾ ਇਹ ਹੈ ਕਿ ਆਪਣੇ ਤਾਂ ਯਾਰ ਪਿੰਡ ਦਾ ਸਰਪੰਚ ਹੋਵੇ ਨਾ, ਉਹ ਨਹੀਂ ਮਾਣ ਹੁੰਦਾ ਕਿਤੇ ਹਸਪੀਟਲ ਦੇ ਵਿੱਚ ਚਲੇ ਜਾਵੇ, ਲੋਕੀ ਉਹਦੇ ਤੋਂ ਖਬਰ ਲੈਣ ਤੁਰੇ ਫਿਰਦੇ ਰਹਿੰਦੇ ਬਹੁਤ ਜ਼ਿਆਦਾ, ਉਹ ਜਿਨ੍ਹਾਂ ਨੂੰ ਕਿਤੇ ਜਲਦੀ ਉਹਨਾਂ ਨੇ ਕੋਈ ਕੰਮ ਕਰਾਉਣਾ ਹੁੰਦਾ ਕਿਉਂਕਿ ਪਤਾ ਹੁੰਦਾ ਵੀ ਉਹਦੇ ਕੋਲ ਤਾਕਤ ਆ। ਹੁਣ ਜਦੋਂ ਜੇਕਰ ਵਜ਼ੀਰਾਂ ਨੂੰ ਇਹ ਪਤਾ ਹੋਵੇ ਕਿ ਜਿਹੜੇ ਸਾਡੇ ਵਜ਼ੀਰੇ ਆਲਾ ਸਾਹਿਬ ਨੇ, ਜਿਹੜੇ ਸਾਡੇ ਮੇਨ ਚੀਫ ਮਿਨਿਸਟਰ ਨੇ ਸਾਡੇ, ਵੀ ਉਹਨਾਂ ਦੇ ਕੋਲ ਇੰਨੀ ਤਾਕਤ ਆ ਵੀ ਕੱਲ੍ਹ ਨੂੰ ਸਾਨੂੰ ਉਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਣੀ ਆ, ਤਾਂ ਉਹਨਾਂ ਦਾ ਹਾਲ ਚਾਲ ਪੁੱਛਣ ਕਿਉਂ ਨਾ ਜਾਣਗੇ। ਖੁੱਡੀਆਂ ਸਾਹਿਬ ਨੇ ਅਰਦਾਸ ਤਾਂ ਕਰਾਈ ਪਰ ਲੇਟ ਹੋ ਗਿਆ ਤਿੰਨ ਚਾਰ ਦਿਨ ਇਹ।
ਕਿਤੇ ਇਹ ਗੱਲ ਤਾਂ ਨਹੀਂ ਵੀ ਉਹਨਾਂ ਨੂੰ ਹੁਣ ਪਤਾ ਵੀ ਤਾਕਤ ਮੁੱਖ ਮੰਤਰੀ ਸਾਹਿਬ ਕੋਲ ਰਹੀ ਨਹੀਂ, ਹੁਣ ਤਾਕਤ ਤਾਂ ਦਿੱਲੀ ਵਾਲਿਆਂ ਕੋਲ ਹੀ ਹੈ, ਵੀ ਜੇ ਇਹਨਾਂ ਦਾ ਹਾਲ ਚਾਲ ਜਾਣ ਲਿਆ ਤਾਂ ਵੀ ਠੀਕ ਹੈ, ਜੇ ਨਾ ਜਾਣਿਆ ਤਾਂ ਵੀ ਠੀਕ ਹੈ, ਵੀ ਕਿਤੇ ਇਹ ਨਾ ਹੋ ਜਾਵੇ ਇਹਨਾਂ ਦਾ ਹਾਲ ਚਾਲ ਪੁੱਛਣ ਜਾਈਏ ਤੇ ਉੱਧਰ ਦਿੱਲੀ ਵਾਲੇ ਜਿਹੜੇ ਆ ਇਸ ਗੱਲ ਤੋਂ ਸਾਡੇ ਨਾਲ ਵਿਗੜ ਜਾਣ, ਜਿਹੜੀ ਸਾਡੀ ਦਿੱਲੀ ਵਾਲਿਆਂ ਦੇ ਨਾਲ ਜਿਹੜੇ ਸਾਡੇ ਰਿਸ਼ਤੇ ਆ ਉਹਨਾਂ ਦੀ ਸਿਹਤ ਨਾ ਕਿਤੇ ਵਿਗੜ ਜਾਵੇ, ਵੀ ਇਸ ਕਰਕੇ ਅਸੀਂ ਇੱਧਰੋਂ ਹਾਲ ਚਾਲ ਪੁੱਛਣ ਨੂੰ ਰਹਿਣ ਦਿੰਦੇ ਆ। ਇਹ ਹੋ ਸਕਦਾ ਨਾ ਇਸੇ ਕਰਕੇ, ਨਹੀਂ ਤਾਂ ਕਿਉਂ ਨਾ ਕੋਈ ਪੁੱਛਣ ਜਾਵੇ ਕਿਸੇ ਦਾ ਹਾਲ ਚਾਲ। ਤੇ ਸਰਦਾਰ ਪ੍ਰਗਟ ਸਿੰਘ ਇੱਕ ਆਪੋਜੀਸ਼ਨ ਦੇ ਲੀਡਰ ਦੇ ਪੁੱਛਣ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਯਾਦ ਆਇਆ ਕਿ ਅਸੀਂ ਵੀ ਜਿਹੜਾ ਸਿਹਤਯਾਬੀ ਦੇ ਲਈ ਅਰਦਾਸ ਵੀ ਕਰਾ ਦਈਏ ਤੇ ਅਸੀਂ ਹਾਲ ਚਾਲ ਵੀ ਪੁੱਛ ਲਈਏ। ਸੁਖਪਾਲ ਸਿੰਘ ਖਹਿਰਾ ਨੇ ਵੀ ਇਹੀ ਗੱਲ ਕਹੀ ਆ। ਉਹਨਾਂ ਨੇ ਕਿਹਾ ਕਿ ਬਈ ਮੈਨੂੰ ਨਹੀਂ ਲੱਗਦਾ, ਉਹਨਾਂ ਨੇ ਕਿਹਾ ਕਿ ਦੋ ਢਾਈ ਸਾਲ ਜਿਹੜਾ, ਜੋ ਕਿ ਕਾਫੀ ਫੈਕਚੁਅਲ ਗੱਲ ਵੀ ਆ, ਕਿ ਦੋ ਢਾਈ ਸਾਲ ਭਗਵੰਤ ਸਿੰਘ ਮਾਨ ਨੇ ਆਪਣੇ ਐਮ ਐਲ ਏਸ ਦਾ ਹਾਲ ਨਹੀਂ ਪੁੱਛਿਆ, ਵੀ ਹੁਣ ਐਮ ਐਲ ਏਸ ਵੀ ਕੋਈ ਖਾਸ ਇਹਨਾਂ ਦੇ ਬਾਬਤ ਜਿਹੜੀ ਆ ਉਹਨਾਂ ਨੂੰ ਕੋਈ ਵਰੀ ਨਹੀਂ ਹੈਗੀ ਵੀ ਜੇਕਰ ਇਹ ਮੰਤਰੀ ਰਹਿੰਦੇ ਆ, ਚੀਫ ਮਿਨਿਸਟਰ ਰਹਿੰਦੇ ਆ ਜਾਂ ਨਹੀਂ ਰਹਿੰਦੇ, ਵੀ ਜੇਕਰ ਕੱਲ੍ਹ ਨੂੰ ਕੋਈ ਇੱਦਾਂ ਦੀ ਗੱਲ ਹੋ ਜਾਂਦੀ ਆ ਵੀ ਮੈਨੂੰ ਨਹੀਂ ਲੱਗਦਾ, ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਸੀ ਕਿ ਮੈਨੂੰ ਨਹੀਂ ਲੱਗਦਾ ਜਿਹੜਾ ਵੀ ਭਗਵੰਤ ਸਿੰਘ ਮਾਨ ਦੇ ਨਾਲ ਕੋਈ ਖੜਾ ਹੋਊਗਾ ਪੰਜਾਬ ਦੇ ਵਿੱਚੋਂ, ਕਿਉਂਕਿ ਇਹਨਾਂ ਨੇ ਵੀ ਕੋਈ ਖਾਸ ਜਿਹੜਾ ਐਮ ਐਲ ਏਸ ਦੀ ਗੱਲ ਜਿਹੜੀ ਆ ਉਹ ਨਹੀਂ ਸੁਣੀ, ਆਪਣੇ ਹਿਸਾਬ ਦੇ ਨਾਲ ਹੀ ਇਹਨਾਂ ਨੇ ਦੋ ਢਾਈ ਸਾਲ ਜਿਹੜਾ ਰਾਜ ਕੀਤਾ ਤੇ ਹੁਣ ਵੀ ਲੱਗਦਾ ਨਹੀਂ। ਤੇ ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਮੈਨੂੰ ਨਹੀਂ ਲੱਗਦਾ ਵੀ ਇਹ ਪੰਜ ਸਾਲ ਜਿਹੜੇ ਆ ਐਜ਼ ਅ ਚੀਫ ਮਿਨਿਸਟਰ ਜਿਹੜੇ ਆ ਭਗਵੰਤ ਸਿੰਘ ਮਾਨ ਪੂਰੇ ਕਰਨਗੇ, ਤੇ ਇਹਨਾਂ ਨੂੰ ਵੀ ਸ਼ਾਇਦ ਜਲਦੀ ਹੀ ਗੱਦੀ ਤੋਂ ਜਿਹੜਾ ਲਾਂਭੇ ਕਰ ਦਿੱਤਾ ਜਾਵੇਗਾ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ। ਤੇ ਜਿੱਦਾਂ ਮੈਂ ਤੁਹਾਡੇ ਨਾਲ ਕਈ ਵਾਰ ਗੱਲ ਕੀਤੀ ਆ ਕਿ ਮੈਨੂੰ ਵੀ ਜ਼ਾਤੀ ਤੌਰ ਤੇ ਇੱਦਾਂ ਲੱਗਦਾ ਕਿ ਸ਼ਾਇਦ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਤੱਕ ਦੇਖਿਆ ਜਾਵੇਗਾ। ਹਾਲਾਂਕਿ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਤੇ ਪੰਜਾਬ ਦੇ ਵਿੱਚ ਕੀ ਹੁੰਦਾ ਉਹਦਾ ਕੋਈ ਜ਼ਿਆਦਾ ਅਸਰ ਨਹੀਂ ਪੈਣਾ। ਹਰਿਆਣੇ ਦੀਆਂ ਚੋਣਾਂ ਜਾਂ ਜਿਮਨੀ ਚੋਣਾਂ ਤੱਕ ਸ਼ਾਇਦ ਇੰਤਜ਼ਾਰ ਕੀਤਾ ਜਾ ਸਕਦਾ। ਹੁਣ ਇਹ ਵੀ ਹੋ ਸਕਦਾ ਕਿ ਜਿਹੜੀਆਂ ਪੰਜਾਬ ਦੀਆਂ ਜਿਮਨੀ ਚੋਣਾਂ ਆ ਉਹ ਵੀ ਸ਼ਾਇਦ ਫੈਬਰੂਅਰੀ ਤੱਕ ਚਲੀ ਜਾਣ, ਇਹ ਇੱਕ ਡਿਫਰੈਂਟ ਗੱਲ ਹੈ, ਪਰ ਤਦ ਤੱਕ ਦੇਖਿਆ ਜਾ ਸਕਦਾ। ਅਦਰਵਾਈਜ਼ ਜਿਹੜਾ ਕੁਛ ਨਾ ਕੁਛ ਹੋ ਸਕਦਾ। ਤੇ I think Aam Aadmi party ਸ਼ਾਇਦ ਇੱਦਾਂ ਦੀ ਕੋਸ਼ਿਸ਼ ਵੀ ਕਰ ਸਕਦੀ ਆ, ਕਿਉਂਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਹ ਕੇ ਚਰਨਜੀਤ ਚੰਨੀ ਨੂੰ ਜਿਹੜਾ ਬਣਾਇਆ ਗਿਆ ਮੁੱਖ ਮੰਤਰੀ, ਉਦੋਂ ਇਹ ਕਾਫੀ ਗੱਲ ਆਈ ਸੀ ਕਿ ਜੇਕਰ ਤੁਸੀਂ ਇੱਦਾਂ ਕਰਨਾ ਹੀ ਸੀ ਤਾਂ ਐਟਲੀਸਟ ਸਾਲ ਡੇਢ ਸਾਲ ਪਹਿਲਾਂ ਕਰ ਲੈਂਦੇ, ਤਾਂ ਘੱਟੋ ਘੱਟ ਜਿਹੜੇ ਤੁਸੀਂ ਨਵੇਂ ਆਗੂ ਨੂੰ ਲੈ ਕੇ ਆਉਂਦੇ ਉਹਦੇ ਕੋਲ ਮੌਕਾ ਤਾਂ ਹੁੰਦਾ। ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਨੇ ਉਹ ਤਿੰਨ ਕੁ ਮਹੀਨੇ ਚੰਗੇ ਰਹੇ, ਹਾਲਾਂਕਿ ਇਹਨਾਂ ਦੀ ਆਪੋ ਆਪਸ ਵਿੱਚ ਪਾਟੋ ਧਾੜ ਬਹੁਤ ਚੱਲਦੀ ਰਹੀ ਹੈ, ਬਟ ਸਟਿਲ ਕੈਪਟਨ ਸਾਹਿਬ ਦੇ ਰਾਜ ਦੇ ਨਾਲੋਂ ਥੋੜ੍ਹੇ ਸਰਗਰਮੀਆਂ ਜ਼ਿਆਦਾ ਹੀ ਰਹੀਆਂ। ਵੜਿੰਗ ਸਾਹਿਬ ਬੜੇ ਉਹਦੇ ਵਿੱਚ ਐਕਟਿਵ ਰਹੇ ਜਾਂ ਬਾਕੀ ਜਿਹੜੇ ਮੰਤਰੀ ਸੀਗੇ। ਸ਼ਾਇਦ ਜੇ ਸਾਲ ਡੇਢ ਸਾਲ ਹੁੰਦਾ ਤੇ ਚੰਨੀ ਸਾਹਿਬ ਦੀ ਸਰਕਾਰ ਰਿਪੀਟ ਵੀ ਕਰ ਸਕਦੀ ਸੀ, ਇੱਦਾਂ ਬਹੁਤ ਸਾਰੇ ਲੋਕਾਂ ਨੂੰ ਲੱਗਦਾ। ਸੋ ਇਸ ਕਰਕੇ ਇਹ ਵੀ ਆਮ ਆਦਮੀ ਪਾਰਟੀ ਵੀ ਸੋਚ ਸਕਦੀ ਹੈ ਕਿ ਜੇਕਰ ਇਹ ਜਿਹੜਾ ਇਹਨਾਂ ਦੀ ਕਾਰਕਰਦਗੀ ਨੂੰ ਲੈ ਕੇ ਲਗਾਤਾਰ ਇੱਕ ਜਿਹੜਾ ਅਸੀਂ ਨਿਮਾਣ ਵੱਲ ਨੂੰ ਜਾ ਰਹੇ ਹਾਂ, ਵੀ ਜੇਕਰ ਅਸੀਂ ਉੱਧਰ ਨੂੰ ਸਥਿਤੀ ਜਾਣ ਤੋਂ ਰੋਕਣੀ ਆ, ਵੀ ਅਸੀਂ ਆਮ ਆਦਮੀ ਪਾਰਟੀ ਦਾ ਬਿਲਕੁਲ ਹੀ ਪੱਤਾ ਸਾਫ਼ ਹੋਣ ਤੋਂ ਰੋਕਣਾ, ਤੇ ਅਸੀਂ ਹੁਣੇ ਹੀ ਕਿਸੇ ਨੂੰ ਜਿਹੜਾ ਮੁੱਖ ਮੰਤਰੀ ਹੋਰ ਕਿਸੇ ਨੂੰ ਬਣਾ ਦਈਏ। ਤੇ ਇਹ ਵੈਸੇ ਤਾਂ ਭਵਿੱਖ ਦੇ ਗਰਭ ਦੇ ਵਿੱਚ ਨੇ ਸਾਰੀਆਂ ਗੱਲਾਂ, ਦੇਖਦੇ ਹਾਂ ਮੁਸਤਕਬਲ ਦੇ ਵਿੱਚ ਕੀ ਹੁੰਦਾ, ਪਰ ਲੱਗਦਾ ਇੱਦਾਂ ਹੀ ਹੈ ਕਿ ਸ਼ਾਇਦ ਮਾਨ ਸਾਹਿਬ ਕੋਲ ਉਨਾ ਟਾਈਮ ਹੁਣ ਹੈ ਨਹੀਂ, ਅਨਲੈਸ ਅਨਲੈਸ ਜੇਕਰ ਉਹ ਬਹੁਤ ਕੋਈ ਡਰਾਸਟਿਕਲ ਜਿਹੜੇ ਆ ਡਰਾਸਟਿਕ ਚੇਂਜ ਲੈ ਕੇ ਆਉਂਦੇ ਆਪਣੀ ਜਿਹੜੀ ਆ ਕਾਰਗੁਜ਼ਾਰੀ ਦੇ ਵਿੱਚ, ਸੱਤਾ ਨੂੰ ਚਲਾਉਣ ਦੇ ਵਿੱਚ। ਹਾਲਾਂਕਿ ਉਹਨਾਂ ਨੇ ਹੁਣ ਕ੍ਰਿਸ਼ਨ ਕੁਮਾਰ ਹੁਣਾਂ ਨੂੰ ਲਾਇਆ ਜਿਹੜਾ ਆਪਣਾ ਫਾਈਨੈਂਸ ਦੇ ਵਿੱਚ ਉਹ ਆਏ ਨੇ, ਤੇ ਇਹ ਤੁਹਾਨੂੰ ਪਤਾ ਜਿਹੜਾ ਕ੍ਰਿਸ਼ਨ ਕੁਮਾਰ ਹੋਣੀ ਜਿਹੜੇ ਵੀ ਜਿਹੜਾ ਉਹ ਮਹਿਕਮੇ ਦੇ ਵਿੱਚ ਹੋਣ, ਉਹਦੀਆਂ ਹਮੇਸ਼ਾ ਹੀ ਗੱਲਾਂ ਹੁੰਦੀਆਂ ਹੁੰਦੀਆਂ। ਆਪਾਂ ਅਗਲੇ ਵੀਲੌਗ ਦੇ ਵਿੱਚ ਉਹਦਾ ਜ਼ਿਕਰ ਕਰਦੇ ਹਾਂ ਕਿ ਵਿੱਤ ਮੰਤਰਾਲੇ ਦੇ ਵਿੱਚ ਆ ਕੇ ਕਿਸ ਤਰੀਕੇ ਨਾਲ ਉਹਨਾਂ ਦੀਆਂ ਕਾਰਵਾਈਆਂ ਚੱਲ ਰਹੀਆਂ ਨੇ, ਤੇ ਸ਼ਾਇਦ ਇੱਦਾਂ ਦੇ ਕੁਝ ਵੱਡੇ ਪੱਧਰ ਤੇ ਜੇਕਰ ਉਹ ਚੇਂਜ ਕਰਨ ਤੇ ਹੋ ਸਕਦਾ ਕਿ ਕਹਾਣੀ ਕਿਸੇ ਚੰਗੇ ਪਾਸੇ ਨੂੰ ਵੀ ਮਾਨ ਸਾਹਿਬ ਦੇ ਅਕੋਰਡਿੰਗ ਜੇਕਰ ਉਹਨਾਂ ਦੇ ਹਿਸਾਬ ਦੇ ਨਾਲ ਦੇਖੀਏ ਤਾਂ ਜਾ ਸਕਦੀ ਹੈ। ਬਾਕੀ ਮੈਨੂੰ ਜ਼ਾਤੀ ਤੌਰ 'ਤੇ ਲੱਗਦਾ ਕਈ ਵਾਰ ਇਹ ਸਾਡੇ ਜਿਹੜੇ ਲੀਡਰ ਨੇ ਨਾ, ਇਹਨਾਂ ਨੂੰ ਪਤਾ ਨਹੀਂ ਇੱਦਾਂ ਜਿਹੜਾ ਆਪਣੀ ਕੁਰਸੀ ਨਾਲ ਕਿਉਂ ਪਿਆਰ ਹੋ ਜਾਂਦਾ। ਭਾਈ ਪੰਜ ਸਾਲ ਦੀ ਸੱਤਾ ਹੁੰਦੀ ਆ, ਉਸ ਤੋਂ ਪਹਿਲਾਂ ਜਿਹੜੀਆਂ ਤੁਹਾਡੀਆਂ ਖਾਸ ਕਰਕੇ ਦਿੱਲੀ ਵਾਲੀਆਂ ਪਾਰਟੀਆਂ, ਉਹ ਹਾਈ ਕਮਾਨ ਨੂੰ ਕਦੋਂ ਕੁਛ ਚੰਗਾ ਲੱਗਣੋਂ ਹਟ ਗਿਆ, ਉਹਨੇ ਤੁਹਾਨੂੰ ਵੈਸੇ ਹੀ ਬਦਲ ਦੇਣਾ। ਇਹਦੇ ਨਾਲੋਂ ਬਿਹਤਰ ਨਹੀਂ ਕਿ ਤੁਸੀਂ ਐਟਲੀਸਟ ਪੰਜਾਬ ਦੇ ਉਹ ਮਸਲੇ ਜਿਹੜੇ ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਲਓ, ਜਾਂ ਪੰਜਾਬ ਦੇ ਪ੍ਰਤੀ ਜਿਹੜਾ ਆਪਣਾ ਸਟੈਂਡ ਆ ਉਹਨੂੰ ਥੋੜ੍ਹਾ ਸਪਸ਼ਟ ਰੱਖੋ। ਆ ਹੁਣ ਉਹਨਾਂ ਨੇ ਕਾਂਗਰਸ ਵਾਲਿਆਂ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਜੀ ਹਰਿਆਣੇ ਦੀਆਂ ਚੋਣਾਂ ਦੇ ਲਈ, ਤਾਂ ਉਹਨਾਂ ਨੇ ਐਸ ਵਾਈ ਐਲ ਦਾ ਮਸਲਾ ਫਿਰ ਉਠਾ ਦਿੱਤਾ, ਅਤੇ ਇਹ ਮਸਲਾ ਨਾ ਤਾਂ ਇਹਨਾਂ ਤੋਂ ਹੱਲ ਹੋ ਰਿਹਾ ਅਤੇ ਨਾ ਹੀ ਪੰਜਾਬ ਦੇ ਜਿਹੜਾ ਪਾਣੀਆਂ ਦਾ ਮੇਨ ਇਸ਼ੂ ਆ, ਉਹ ਜਿਹੜਾ ਕਾਲੇ ਪਾਣੀ ਵਾਲਾ ਇਸ਼ੂ ਆ, ਉਹ ਵੀ ਉਸੇ ਤਰੀਕੇ ਨਾਲ ਵਿੱਚੇ ਲਟਕ ਰਿਹਾ। ਅਤੇ ਜਿੰਨੀਆਂ ਵੀ ਵੱਡੀਆਂ ਗੱਲਾਂ ਸੀਗੀਆਂ, ਬੇਅਦਬੀ ਵਾਲਾ ਮਸਲਾ ਸੀ, ਪੰਜਾਬ ਦੇ ਪਾਣੀਆਂ ਦਾ ਮਸਲਾ ਸੀ, ਪੰਜਾਬ ਦੀ ਡਰੱਗਸ ਦਾ ਮਸਲਾ ਸੀ, ਤੁਸੀਂ ਦੇਖ ਲਓ ਕਿ ਦੋ ਢਾਈ ਸਾਲਾਂ ਦੇ ਵਿੱਚ ਕੁਝ ਵੀ ਉਹਦੇ 'ਤੇ ਹੋ ਨਹੀਂ ਸਕਿਆ ਅਤੇ ਇਹਨਾਂ ਦੀ ਸਰਕਾਰ ਇਸੇ ਬੁਨਿਆਦ 'ਤੇ ਬਣੀ ਸੀ। ਸੋ ਖੈਰ ਹੁਣ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀਆਂ ਕਿੱਧਰ ਨੂੰ ਜਾਂਦੀਆਂ ਨੇ, ਅਤੇ ਪੰਥਕ ਪੋਲੀਟਿਕਸ ਦੇ ਵਿੱਚ ਵੀ ਉੱਧਰੋਂ ਵੀ ਹੁਣ ਇਹਨਾਂ ਨੂੰ ਜਿਹੜਾ ਜਿਹੜਾ ਸਿੱਖ ਹਲਕਿਆਂ ਦੇ ਵਿੱਚੋਂ ਵੀ ਚੰਗਾ ਇਹ ਅਸਲ ਦੇ ਵਿੱਚ ਨਾ ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਨੂੰ ਵੋਟ ਮਿਲੀ ਸੀ ਅਕਾਲੀ ਦਲ ਦੀ। ਅਕਾਲੀ ਦਲ ਹੇਠਾਂ ਨੂੰ ਚਲੇ ਗਿਆ, ਅਕਾਲੀ ਦਲ ਵਾਲਾ ਜਿਹੜਾ ਵਰਗ ਸੀਗਾ ਉਹ ਆਮ ਆਦਮੀ ਪਾਰਟੀ ਦੇ ਨਾਲ ਆ ਗਿਆ। ਜੇਕਰ ਤੁਸੀਂ ਅੰਕੜਿਆਂ ਦੇ ਹਿਸਾਬ ਦੇ ਨਾਲ ਵੀ ਦੇਖੋ ਤਾਂ ਕਾਂਗਰਸ ਪਾਰਟੀ ਨੂੰ ਕੋਈ ਜ਼ਿਆਦਾ ਜਿਹੜਾ ਫਾਇਦਾ ਜਾਂ ਨੁਕਸਾਨ ਨਹੀਂ ਹੋਇਆ। ਕੈਪਟਨ ਸਾਹਿਬ ਦੀ ਸਰਕਾਰ ਸਤਾਰਾਂ 'ਚ ਜ਼ਰੂਰ ਬਣ ਗਈ, ਉਸ ਤੋਂ ਬਾਅਦ ਠੀਕ ਹੈ ਉਹਨਾਂ ਨੂੰ ਘੱਟ ਸੀਟਾਂ ਆਈਆਂ, ਪਰ ਠੀਕ ਠਾਕ ਜਿਹਾ ਉਹ ਰਹਿ ਗਿਆ। ਫਿਰ ਵੀ ਅਕਾਲੀ ਦਲ ਬਹੁਤ ਹੇਠਾਂ ਨੂੰ ਆ ਗਿਆ ਜਿਹੜਾ ਆਪਣੀ ਸੱਤਾ ਗਵਾਉਣ ਤੋਂ ਬਾਅਦ, ਅਤੇ ਉਹ ਸਾਰੇ ਜਿਹੜੇ ਲੋਕ ਸੀਗੇ ਉਹ ਜ਼ਿਆਦਾ ਚਲ ਗਏ ਆਮ ਆਦਮੀ ਪਾਰਟੀ ਵੱਲ ਨੂੰ। ਅਤੇ ਹੁਣ ਜੇਕਰ ਪੰਥਕ ਹਲਕਿਆਂ ਦੇ ਵਿੱਚ ਹਜੇ ਤੱਕ ਅਕਾਲੀ ਦਲ ਦੀ ਦੁਬਾਰਾ ਉਹ ਉਹਨਾਂ ਦੀ ਉਹ ਸਥਿਤੀ ਜਿਹੜੀ ਬਹਾਲ ਹੋ ਜਾਵੇ, ਜਿੱਦਾਂ ਉਹ ਪਹਿਲਾਂ ਦਸ ਸਾਲ ਰਾਜ ਉਹਨਾਂ ਨੇ ਕੀਤਾ, ਅਤੇ ਉੱਦਾਂ ਦੀਆਂ ਸਥਿਤੀਆਂ ਲੱਗ ਨਹੀਂ ਰਹੀਆਂ। ਉਹ ਤਾਂ ਆਪਸ ਦੇ ਵਿੱਚ ਹੀ ਪਾਟੋ ਧਾੜ ਹੋਏ ਪਏ ਨੇ। ਤਾਂ ਉਹ ਬੀਬੀ ਜਗੀਰ ਕੌਰ ਉਹਨਾਂ ਨੂੰ ਨੋਟਿਸ ਹੁਣ ਉਹਨਾਂ ਨੇ ਕੱਢਤਾ, ਉਹ ਜਿਹੜੀਆਂ ਇੰਨੀਆਂ ਪੁਰਾਣੀਆਂ ਗੱਲਾਂ ਉਹਨਾਂ ਨੂੰ ਲੈ ਕੇ ਫਿਰ ਜਿਹੜਾ ਚਰਚਾ ਦੇ ਵਿੱਚ ਲੈ ਆਂਦਾ, ਡੈਫੀਨੇਟਲੀ ਉਹ ਸਾਰਿਆਂ ਨੂੰ ਨਜ਼ਰ ਆ ਰਿਹਾ ਕਿ ਉਹ ਕਿਉਂ ਹੋਇਆ ਅਤੇ ਕਿਹਦੇ ਕਹਿਣ 'ਤੇ ਹੋਇਆ ਹੋਊਗਾ। ਅਤੇ ਉਹਨਾਂ ਦੀ ਤਾਂ ਆਪਸੀ ਪਾਟੋ ਧਾੜ ਨਹੀਂ ਖਤਮ ਹੋ ਰਹੀ ਸ਼੍ਰੋਮਣੀ ਅਕਾਲੀ ਦਲ ਦੀ, ਅਤੇ ਵੈਸੇ ਵੀ ਹਜੇ ਕੋਈ ਉਹਨਾਂ ਦੇ ਲਈ ਸਥਿਤੀਆਂ ਚੰਗੀਆਂ ਨਹੀਂ। ਪਰ ਉਹਨਾਂ ਦੀ ਜਿਹੜੀ ਸਪੇਸ ਲੈਂਦਾ ਹੋਇਆ ਜਿਹੜਾ ਇੱਕ ਸਿਆਸੀ ਧਿਰ ਆ ਨਾ, ਸਿਆਸੀ ਜਿਹੜਾ ਹੈਗਾ ਆਪਣਾ ਧੜਾ ਜਿਹੜਾ ਆਪਾਂ ਕਹਿ ਲਈਏ bhai amritpal singh ਹੁਣਾਂ ਵਾਲਾ, ਉਹ ਉਹਨਾਂ ਦੀ ਸਪੇਸ ਜਿਹੜਾ ਲਗਾਤਾਰ ਲੈ ਰਿਹਾ, ਲੋਕ ਸਭਾ ਚੋਣਾਂ ਦੇ ਵਿੱਚ ਵੀ ਲਈ ਆ ਉਹਨਾਂ ਨੇ, ਅਤੇ ਹੁਣ ਵੀ ਜਿਹੜਾ ਲਗਾਤਾਰ ਸਰਬਜੀਤ ਸਿੰਘ ਖਾਲਸਾ ਅਤੇ bhai amritpal singh ਹੁਣੀ ਕਿਉਂਕਿ ਇਕੱਠੇ ਹੋ ਕੇ ਚੱਲ ਰਹੇ ਨੇ ਅਤੇ ਇੱਕ ਪੰਥਕ ਜਿਹੜਾ ਪਾਰਟੀ ਖੜ੍ਹੀ ਹੋ ਰਹੀ ਹੈ। ਅਤੇ ਇਹਨੂੰ ਬੀਤੇ ਦਿਨਾਂ ਦੇ ਵਿੱਚ ਕਈ ਵਾਰ ਸਰਦਾਰ ਜਿਹੜੇ ਸਰਬਜੀਤ ਸਿੰਘ ਖਾਲਸਾ ਹੁਣੀ ਆ ਫਰੀਦਕੋਟ ਤੋਂ ਐਮਪੀ, ਉਹਨਾਂ ਨੇ ਬਹੁਤ ਵਾਰ ਇਹ ਗੱਲ ਕਹੀ ਸੀਗੀ ਕਿ ਹਾਂ ਅਸੀਂ ਪਾਰਟੀ ਬਣਾਵਾਂਗੇ ਜੀ, ਸਾਨੂੰ ਜਿਹੜਾ ਕੋਈ ਨਾ ਕੋਈ ਧੜਾ ਤਾਂ ਖੜ੍ਹਾ ਕਰਨਾ ਹੀ ਪੈਣਾ, ਪਾਰਟੀ ਕੋਈ ਨਾ ਕੋਈ ਤਾਂ ਬਣਾਉਣੀ ਹੀ ਪੈਣੀ ਆ। ਤੇ ਹੁਣ ਭਾਈ amritpal singh ਉਹਨਾਂ ਦੇ ਪਿਤਾ ਜੀ ਨੇ ਵੀ ਇਸ ਚੀਜ਼ ਤੇ ਮੋਹਰ ਲਾਤੀ ਆ ਕਿ ਹਾਂ, ਅਸੀਂ ਜਲਦੀ ਹੀ ਕੋਈ ਪਾਰਟੀ ਜਿਹੜੀ ਬਣਾਉਣ ਜਾ ਰਹੇ ਹਾਂ। ਤੇ ਗਾਂਹ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀਆਂ ਹੋਰ ਜਾਣਕਾਰੀਆਂ ਤੁਹਾਨੂੰ ਦਵਾਂਗੇ ਥੋੜ੍ਹੇ ਚਿਰ ਤੱਕ, ਪਰ ਅਸੀਂ ਜਲਦੀ ਹੀ ਜਿਹੜੀ ਕੋਈ ਸਿਆਸੀ ਧਿਰ ਆ ਉਹ ਅਸੀਂ ਬਣਾ ਲੈਣੀ ਆ, ਭਾਈ amritpal singh ਉਹਨਾਂ ਦੇ ਪਿਤਾ ਜੀ ਦਾ ਇਹ ਕਹਿਣਾ। ਸੋ ਡੈਫੀਨਿਟਲੀ ਇਹ ਗੱਲ amritpal singh ਉਹਨਾਂ ਦੇ ਨਾਲ ਜਿਹੜੀ ਆ ਕਨਫਰਮੇਸ਼ਨ ਤੋਂ ਬਾਅਦ ਹੀ ਉਹ ਇਹ ਕਹਿ ਰਹੇ ਹੋਣਗੇ। ਸੋ that means ਕਿ ਪੰਥਕ ਹਲਕਿਆਂ ਦੇ ਵਿੱਚ ਵੀ ਜਿਹੜਾ ਇੱਕ ਨਵੀਂ ਧਿਰ ਖੜ੍ਹੀ ਜਿਹੜੀ ਹੁੰਦੀ ਸਾਨੂੰ ਦਿਖਾਈ ਦੇ ਰਹੀ ਹੈ, ਜੋ ਕਿ ਭਗਵੰਤ ਸਿੰਘ ਮਾਨ ਦੇ ਲਈ ਇੱਕ ਵੱਡੀ ਉਹ ਵੀ ਚੁਣੌਤੀ ਬਣ ਕੇ ਉੱਭਰ ਸਕਦੇ ਆ। ਜਿਵੇਂ ਮੈਂ ਕਿਹਾ ਕਿ ਉਸ ਹਲਕੇ ਦੇ ਵਿੱਚੋਂ, ਪੰਥਕ ਹਲਕਿਆਂ ਦੇ ਵਿੱਚੋਂ ਅਕਾਲੀ ਦਲ ਜਿਹੜੀ ਚੁਣੌਤੀ ਪਾਰਟੀਆਂ ਨੂੰ ਦਿੰਦਾ ਸੀ, ਦਿੱਲੀ ਵਾਲੀਆਂ ਜਿਹੜੀਆਂ ਹਾਈਕਮਾਨ ਵਾਲੀਆਂ ਪਾਰਟੀਆਂ ਆ ਜਾਂ ਇੱਕ ਖੇਤਰੀ ਧਿਰ ਹੋਣ ਦੀ ਜਿਹੜੇ ਨਾਤੇ, ਉਹ ਜਿਹੜੀ ਚੁਣੌਤੀ ਹੁਣ ਨਾ ਆਮ ਆਦਮੀ ਪਾਰਟੀ ਨੂੰ ਮਿਲ ਰਹੀ ਆ ਨਾ ਕਾਂਗਰਸ ਨੂੰ ਮਿਲ ਰਹੀ ਆ। ਸੋ ਉਹ ਚੁਣੌਤੀ ਸ਼ਾਇਦ ਜਿਹੜੀ ਆ ਭਾਈ amritpal singh ਉਹਨਾਂ ਦੀ ਧਿਰ ਆ ਇਹ ਦੇ ਸਕਦੀ ਆ, ਜੇਕਰ ਇਹ ਉਹ ਪੂਰੀ ਸਪੇਸ ਨੂੰ ਆਪਣੇ ਜਿਹੜਾ ਗਲਾਮੇ ਵਿੱਚ ਲੈ ਲੈਂਦੇ ਆ। ਸੋ ਖੈਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਇੱਧਰ ਨੂੰ ਸਥਿਤੀਆਂ ਕਿੱਧਰ ਨੂੰ ਜਾਂਦੀਆਂ। ਬਾਕੀ ਜਿਹੜਾ ਪੰਜਾਬ ਦੇ ਅੰਦਰ ਕੀ ਕੁਛ ਚੱਲ ਰਿਹਾ ਇਹਨੂੰ ਲੈ ਕੇ ਲਗਾਤਾਰ ਆਪਾਂ ਤੁਹਾਡੇ ਨਾਲ ਜੁੜਦੇ ਹੀ ਹਾਂ। ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਜੀ ਹੁਣ ਜਦੋਂ ਆਪਾਂ ਰਿਕਾਰਡਿੰਗ ਕਰ ਰਹੇ ਹਾਂ ਨਾ, ਇੱਕ ਬੜੀ ਅਹਿਮ ਅਪਡੇਟ ਆਈ ਹੈ ਕਿ ਕਿਸੇ ਨੇ ਜਿਹੜਾ ਜਨਹਿਤ ਪਟੀਸ਼ਨ ਪਾਈ ਹੈ Punjab and Haryana High Court ਦੇ ਵਿੱਚ ਕਿ ਚੋਣਾਂ ਨੂੰ ਜਿਹੜਾ ਰੋਕਿਆ ਜਾਵੇ ਇਹਨਾਂ ਨੂੰ। ਉਹਨਾਂ ਦਾ ਕਹਿਣਾ ਕਿ ਇਹਨੂੰ ਪੰਚਾਇਤੀ ਰਾਜ ਜਿਹੜਾ ਐਕਟ ਹੈ ਉਹਦੇ ਹਿਸਾਬ ਦੇ ਨਾਲ ਇਹਨੂੰ ਲਾਗੂ ਨਹੀਂ ਕੀਤਾ ਗਿਆ, ਤੇ ਹੋਰ ਵੀ ਉਹਨਾਂ ਨੇ ਕਈ ਮਸਲੇ ਉਠਾਏ ਨੇ। ਤੇ ਬਾਕੀ ਮਸਲੇ ਤਾਂ ਇਹ ਪੰਚ ਆਪਣੇ ਇੱਧਰ ਮੈਂ ਦੇਖ ਰਿਹਾ ਸੀਗਾ ਇੱਕ ਸੱਤਾਧਾਰੀ ਧਿਰ ਦੇ ਐਮ ਐਲ ਏ ਨੇ, ਉਹ ਕਹੀ ਜਾਂਦੇ ਨੇ ਕਿ ਬੰਦੇ ਬਣਾ ਦੇਵਾਂਗੇ। ਇੱਕ ਸ਼ਾਇਦ ਕੋਈ ਹੋਰ ਜਿਹੜਾ ਭਾਜਪਾ ਦਾ ਆਗੂ ਦੱਸਿਆ ਜਾ ਰਿਹਾ, ਉਹਨਾਂ ਦੇ ਬਾਬਤ ਵੀ ਇੱਦਾਂ ਦੀਆਂ ਗੱਲਾਂ ਆ ਰਹੀਆਂ ਨੇ, ਕੋਈ ਪੈਸੇ ਪੂਸੇ ਲੈਣ ਦੇਣ ਦੀਆਂ। ਸੋ ਖੈਰ ਬਹੁਤ ਕੁਝ ਚੱਲ ਰਿਹਾ, ਲਗਾਤਾਰ ਤੁਹਾਡੇ ਨਾਲ ਜੁੜੇ ਹੋਏ ਹਾਂ ਤੇ ਲਗਾਤਾਰ ਜੁੜੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।